ਪਹਿਲੇ ਦਿਨ ਤੋਂ ਹੀ ਇੱਥੇ ਖੜੀ ਹੈ, ਲਗਾਤਾਰ ਮੋਰਚੇ ਦਾ ਸਾਥ ਦੇ ਰਹੇ ਨੇ। ਇਸੇ ਤਰ੍ਹਾਂ ਸੁਖਗਿੱਲ ਮੋਗਾ, ਜਿਹੜੇ ਕਿ ਲਗਾਤਾਰ ਹਰ ਰੋਜ਼ ਜਾਂਦੇ 31 ਮੈਂਬਰੀ ਜਥੇ ਦੇ ਵਿੱਚ ਸ਼ਮੂਲੀਅਤ ਕਰਦੇ ਨੇ ਔਰ ਕਿਸਾਨ ਜਥੇਬੰਦੀ ਦੇ ਪੰਜਾਬ ਦੇ ਪ੍ਰਧਾਨ ਨੇ। ਅੰਗਰੇਜ਼ ਸਿੰਘ ਗੋਰਾ ਮੱਤਾ ਮਜ਼ਦੂਰ ਆਗੂ, ਬਾਬਾ ਜੱਸਾ ਸਿੰਘ ਜੀ ਹੁਸ਼ਿਆਰਪੁਰ ਤੋਂ, ਵੀਰ ਗੁਰਪ੍ਰੀਤ ਸਿੰਘ ਜਿਉਣ ਵਾਲਾ, ਜਿਹੜੇ ਕਿ ਇੱਕ ਵੱਡਾ ਜਥਾ ਲੈ ਕੇ ਪਹੁੰਚੇ ਨੇ। ਇਸੇ ਤਰ੍ਹਾਂ ਨਿਹੰਗ ਸਿੰਘ ਬਾਬਾ ਕੁਲਵਿੰਦਰ ਸਿੰਘ ਜੀ ਚੌਂਤਾ ਚਮਕੌਰ ਸਾਹਿਬ ਵਾਲੇ, ਜੋ ਕਿ ਬੋਲ ਚੁੱਕੇ ਨੇ ਔਰ ਇਹਨਾਂ ਦਾ ਜਿਹੜਾ ਪੜਾਅ ਹੈ ਉਹ ਚੌਂਕ ਤੇ ਲੱਗਿਆ ਹੋਇਆ ਹੈ। ਮੈਂ ਦੇਖ ਰਿਹਾ ਨਿਹੰਗ ਸਿੰਘ ਬਾਬਾ ਹਰੀ ਸਿੰਘ ਜੀ, ਜਿਹੜੇ ਕਿ ਹਮੇਸ਼ਾ ਮੋਰਚੇ 'ਚ ਕਈ ਵਾਰੀ ਮਿੱਠਾ ਮਿੱਠਾ ਲੜਾਈ ਝਗੜਾ ਵੀ ਕਰਦੇ ਰਹਿੰਦੇ ਆ, ਪਰ ਇਹ ਸਿੰਘਾਂ 'ਚ ਚੱਲਦਾ ਹੀ ਰਹਿੰਦਾ। ਸੋ ਸਾਰਿਆਂ ਦਾ ਧੰਨਵਾਦ ਹੈ। ਇਸੇ ਤਰ੍ਹਾਂ ਬੀਬੀ ਕਮਲਜੀਤ ਕੌਰ, ਲਾਹੌਰੀਆ ਸਾਹਿਬ ਦੇ ਧਰਮ ਪਤਨੀ, ਸਰਦਾਰ ਵਸੰਤ ਸਿੰਘ ਜੀ ਜਫਰਵਾਲ, ਜਿਹੜੇ ਕਿ ਬਹੁਤ ਸੂਝਵਾਨ ਆਗੂ ਨੇ, ਉਹ ਬਿਰਾਜਮਾਨ ਨੇ। ਇਸੇ ਤਰ੍ਹਾਂ ਅਜੀਤ ਲਾਕੜਾ ਜੀ, ਜੋ ਕਿ ਲੁਧਿਆਣੇ ਦੇ ਸਨਅਤਕਾਰਾਂ ਦੇ ਪ੍ਰਧਾਨ ਨੇ, ਤਰੁਣ ਜੈਨ ਜੀ ਬੋਲ ਚੁੱਕੇ ਆ। ਦਲ ਖਾਲਸਾ ਤੋਂ ਗੁਰਨਾਮ ਸਿੰਘ ਮੂਨਕਾ ਜੀ, ਪਰਮਜੀਤ ਸਿੰਘ ਜੀ ਬੋਲ ਚੁੱਕੇ ਹੈ, ਕਰਨੈਲ ਸਿੰਘ ਪੰਜੋਲੀ ਬੋਲ ਚੁੱਕੇ ਹੈ, ਐਡਵੋਕੇਟ ਬਲਜਿੰਦਰ ਸਿੰਘ ਜੀ ਸੋਢੀ, ਸਰਪੰਚ ਸਰਬਜੀਤ ਸਿੰਘ ਜੀ ਅਲਾਲ, ਜਤਿੰਦਰ ਸਿੰਘ ਜੀ ਈਸੜੂ। ਥੋੜਾ ਜਿਹਾ ਇੰਤਜ਼ਾਰ ਕਰੋ, ਲਾਈਨ ਬੜੀ ਲੰਬੀ ਹੈ। ਬਲਵੀਰ ਸਿੰਘ ਜੀ ਭਾਉਪੁਰ, ਜਿਨ੍ਹਾਂ ਨੇ ਅੱਜ ਦੇ ਇਸ ਸਾਰੇ ਪ੍ਰੋਗਰਾਮ ਦਾ ਪ੍ਰਬੰਧ ਕੀਤਾ ਹੈ ਔਰ ਲੰਗਰ ਲਈ, ਟੈਂਟ ਲਈ ਬੈਰੋਪੁਰ 2 ਲੱਖ ਰੁਪਏ ਦੀ ਸੇਵਾ, ਔਰ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ ਵੀ ਇਹ ਸਮੁੱਚੀ ਸੇਵਾ ਤੁਸੀਂ ਆਪ ਹੀ ਕਰਨੀ ਹੈ। ਜਥੇਦਾਰ ਬਾਬਾ ਧੀਰਾ ਸਿੰਘ ਜੀ ਕਪੂਰਥਲੇ ਵਾਲੇ, ਉਹ ਵੀ ਪਹੁੰਚੇ ਨੇ। ਬਾਬਾ ਹਰਜੀਤ ਸਿੰਘ ਜੀ ਹਰਮਨ, ਸੋ ਨਛੱਤਰ ਸਿੰਘ ਜੀ ਝਾਮਪੁਰ, ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਤਰਨਾ ਦਲ ਬਾਬਾ ਸਦਾਨੰਦ ਜੀ, ਜਥੇਦਾਰ ਪਰਮਜੀਤ ਸਿੰਘ ਜੀ ਭੋਲਾ, ਔਰ ਇਹਦੇ ਤੋਂ ਇਲਾਵਾ ਹੋਰ ਬਹੁਤ ਸਾਰਿਆਂ ਦਾ ਜਿਨ੍ਹਾਂ ਦਾ ਨਾਮ ਮੈਂ ਨਾ ਲੈ ਸਕਿਆ ਹੋਵਾਂ, ਉਹਦੇ ਲਈ ਦੋਵੇਂ ਹੱਥ ਜੋੜ ਕੇ ਖਿਮਾ ਦੇ ਜਾਚਕ ਹਾਂ। ਦੇਖੋ, ਤੁਹਾਡਾ ਇੱਥੇ ਆਉਣਾ ਸਾਡੇ ਸਾਰਿਆਂ ਦੇ ਲਈ ਵਡਭਾਗਾ ਹੈ ਤੇ ਕੌਮੀ ਇਨਸਾਫ ਮੋਰਚੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਤੁਹਾਡੀ ਸੇਵਾ ਇਹ ਦਰਗਾਹੀ ਲੇਖੇ ਲੱਗਣੀ ਹੈ। ਬਲਵਿੰਦਰ ਸਿੰਘ ਜੀ ਮਲੋਆ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਧੰਨਵਾਦ। ਔਰ ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦੇਣ ਤੋਂ ਪਹਿਲਾਂ ਇੱਕ ਬੇਨਤੀ ਕਰਾਂਗਾ।
ਕਿ ਦਾਸ ਪਹਿਲੇ ਦਿਨ ਤੋਂ ਮੋਰਚੇ ਦੇ ਨਾਲ ਜੁੜਿਆ ਰਿਹਾ ਹੈ। ਲਗਭਗ 10 ਵਾਰ ਪੰਜਾਬ ਸਰਕਾਰ ਦੇ ਕੁਝ ਮੰਤਰੀਆਂ ਨਾਲ ਅਤੇ ਪ੍ਰਸ਼ਾਸਨ ਨਾਲ ਵਾਰ-ਵਾਰ ਮੀਟਿੰਗਾਂ ਹੋਈਆਂ ਨੇ। ਮੀਟਿੰਗਾਂ ਦਾ ਸੱਦਾ ਉਸ ਵੇਲੇ ਆਉਂਦਾ ਹੈ ਜਿਸ ਵੇਲੇ ਕੋਈ ਵੱਡੀ ਕਾਲ ਦਿੱਤੀ ਜਾਂਦੀ ਹੈ ਔਰ ਉਸ ਪ੍ਰੋਗਰਾਮ ਦੀ ਧਾਰ ਨੂੰ ਖੁੰਢਾ ਕਰਨ ਵਾਸਤੇ ਸਰਕਾਰ ਦੇ ਨੁਮਾਇੰਦੇ ਪੂਰੀ ਤਰ੍ਹਾਂ ਜਚਾ ਕੇ ਝੂਠਾ ਵਾਅਦਾ ਕਰਦੇ ਨੇ, ਪਰੰਤੂ ਜਦੋਂ ਉਹ ਪ੍ਰੋਗਰਾਮ ਥੋੜ੍ਹਾ ਬਹੁਤਾ ਬਦਲ ਲਿਆ ਜਾਂਦਾ ਹੈ ਤੇ ਗਾਲ੍ਹਾਂ ਮੋਰਚੇ ਦੇ ਪ੍ਰਬੰਧਕਾਂ ਦੇ ਹਿੱਸੇ ਆਉਂਦੀਆਂ ਨੇ, ਜਿਹਦੇ 'ਚ ਦਾਸ ਦੀ ਝੋਲੀ ਸਭ ਤੋਂ ਵੱਧ ਪਈਆਂ। ਮੈਂ ਤੁਹਾਡਾ ਧੰਨਵਾਦੀ ਹਾਂ, ਤੁਸੀਂ ਪਿਆਰ ਵੀ ਦਿੱਤਾ ਹੈ ਔਰ ਗਾਲ੍ਹਾਂ ਵੀ ਆਪਣਿਆਂ ਨੂੰ ਕੱਢੀਆਂ ਜਾਂਦੀਆਂ ਨੇ, ਗਾਲ੍ਹਾਂ ਆਪਣਿਆਂ ਨੂੰ ਹੀ ਕੱਢੀਆਂ ਜਾਂਦੀਆਂ ਨੇ। ਸੋ ਮੈਂ ਇੱਕ ਬੇਨਤੀ ਕਰਾਂਗਾ ਕਿ ਹੁਣ ਜਿਹੜਾ ਪ੍ਰੋਗਰਾਮ ਡਾਕਟਰ ਦਰਸ਼ਨਪਾਲ ਹੋਰਾਂ ਜੀ ਸਮੇਤ ਬਹੁਤ ਸਾਰੇ ਵੀਰਾਂ ਨੇ ਸੁਝਾਇਆ ਹੈ ਕਿ 7 ਜਨਵਰੀ ਨੂੰ 2 ਸਾਲ ਹੋ ਜਾਣੇ ਨੇ ਤੇ ਵੱਡਾ ਇਕੱਠ ਕਰਨ ਤੋਂ ਬਾਅਦ ਅਸੀਂ ਮੁੱਖ ਮੰਤਰੀ ਦੀ ਕੋਠੀ ਵੱਲ ਰੋਸ ਮਾਰਚ ਕਰਨਾ ਹੈ। ਦਾਸ ਦੀ ਬੇਨਤੀ ਹੈ ਕਿ ਸਰਕਾਰ ਦੇ ਨਾਲ ਕੋਈ ਗੱਲਬਾਤ ਨਾ ਕੀਤੀ ਜਾਵੇ ਉਸ ਤੋਂ ਪਹਿਲਾਂ। ਜਾਂ ਤੇ ਸਰਕਾਰ ਇਹ ਸਾਰੀਆਂ ਮੰਗਾਂ ਮੰਨ ਕੇ ਇਸ ਮੋਰਚੇ ਦੀ ਸਫਲਤਾ ਦੇ ਮੂਹਰੇ ਝੁਕੇ, ਤੇ ਵਰਨਾ ਕਿਸੇ ਨਾਲ ਉਦੋਂ ਤੱਕ ਗੱਲ ਨਾ ਕੀਤੀ ਜਾਵੇ ਜਦੋਂ ਤੱਕ ਇਹ ਪ੍ਰੋਗਰਾਮ ਨੇਪਰੇ ਨਹੀਂ ਚੜ੍ਹ ਜਾਂਦਾ। ਸੋ ਦੂਜੀ ਬੇਨਤੀ, ਜਿਹੜਾ ਬਾਬਾ ਗੁਰਮੀਤ ਸਿੰਘ ਹੋਰਾਂ ਨੇ ਸੁਝਾਅ ਦਿੱਤਾ ਸੀ ਸਰਬੱਤ ਖਾਲਸੇ ਦਾ, 7 ਤਰੀਕ ਦੀ ਪ੍ਰੋਗਰਾਮ ਦੀ ਕਾਮਯਾਬੀ ਲਈ, ਜਿਹਦੇ ਵਿੱਚ ਸਭਾ 'ਚ ਪ੍ਰਚਾਰ ਕਰਨਾ, 30 ਤਰੀਕ ਨੂੰ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਕਰਨੀਆਂ, ਇਹਦੇ ਤੋਂ ਇਲਾਵਾ ਅਲੱਗ-ਅਲੱਗ ਜ਼ਿਲ੍ਹਿਆਂ 'ਚ ਡਿਊਟੀਆਂ ਲਾ ਕੇ ਪਿੰਡਾਂ 'ਚ ਜਾਣਾ, ਗ੍ਰੰਥੀ ਸਭਾਵਾਂ ਨੂੰ ਮਿਲਣਾ, ਗੁਰਦੁਆਰਿਆਂ 'ਚੋਂ ਅਨਾਉਂਸਮੈਂਟਾਂ ਕਰਨੀਆਂ, ਉਸ ਸਮੇਂ ਦੇ ਦੌਰਾਨ ਸਰਬੱਤ ਖਾਲਸਾ ਬਾਰੇ ਵਿਚਾਰ ਕਰਦੇ ਰਹੀਏ। ਜੇ ਲੋੜ ਪਵੇ ਤਾਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸਰਬੱਤ ਖਾਲਸਾ ਦਾ ਵੀ ਤਾਂ ਕਿ ਐਲਾਨ ਕੀਤਾ ਜਾ ਸਕੇ, ਕਿਉਂਕਿ ਸਰਬੱਤ ਖਾਲਸੇ ਦੀ ਕਾਮਯਾਬੀ ਲਈ ਸਾਰੀਆਂ ਸੰਪਰਦਾਵਾਂ, ਸਾਰੀਆਂ ਧਾਰਮਿਕ ਸੰਸਥਾਵਾਂ, ਜਥੇਬੰਦੀਆਂ, ਨੁਮਾਇੰਦਾ ਲੋਕਾਂ ਦੇ ਨਾਲ ਵਿਚਾਰ ਕਰਨਾ ਬੇਹੱਦ ਜ਼ਰੂਰੀ ਹੈ। ਸੋ ਉਸ ਪ੍ਰੋਗਰਾਮ ਦੀ ਤਿਆਰੀ ਦੇ ਨਾਲ ਨਾਲ ਸਾਰੇ ਪ੍ਰਬੰਧਕ ਜਿਹੜੇ ਆ ਉਹਦੇ ਤੇ ਵੀ ਚਰਚਾ ਕਰਦੇ ਰਹਿਣ। ਸੋ ਇਹਦੇ ਤੋਂ ਇਲਾਵਾ ਜਥੇਦਾਰ ਗੁਰਮੀਤ ਸਿੰਘ ਜੀ ਵਾੜਾ ਵਰਿਆਮ ਸਿੰਘ ਤੋਂ, ਸਤਵੰਤ ਸਿੰਘ ਜੀ ਮਾਣਕ ਤਲਵੰਡੀ ਭਾਈ ਤੋਂ, ਜਿਨ੍ਹਾਂ ਨੇ ਪੁਲਿਸ ਦੀ ਨੌਕਰੀ ਇਸ ਕਰਕੇ ਛੱਡੀ ਸੀ ਕਿਉਂਕਿ ਉਹਨਾਂ ਦੇ ਸਾਹਮਣੇ 2 ਦਰਜਨ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ ਔਰ ਉਹਨਾਂ ਨੇ ਉਹ ਮੁਕੱਦਮਾ, ਮੇਰਾ ਖਿਆਲ ਹੈ ਕਿ ਉਹ ਸੁਪਰੀਮ ਕੋਰਟ ਤੱਕ ਅਜੇ ਤੱਕ ਵੀ ਲੜ ਰਹੇ ਨੇ, ਪਰ ਆਪਣੀ ਨੌਕਰੀ ਉਹਨਾਂ ਨੇ ਕੁਰਬਾਨ ਕਰ ਦਿੱਤੀ, ਪਰੰਤੂ ਉਹ ਲੜਾਈ ਜਿਹੜੀ ਹੈ ਵਿਚਾਲੇ ਨਹੀਂ ਛੱਡੀ, ਹਾਲਾਂਕਿ ਉਹਨਾਂ ਨੂੰ ਬੇਹੱਦ ਲਾਲਚ ਦਿੱਤੇ ਗਏ। ਉਹ ਸਾਰੇ ਇੱਥੇ ਪਹੁੰਚੇ ਨੇ। ਭਾਈ ਪਵਨਦੀਪ ਸਿੰਘ ਜੀ ਅਕਾਲ ਯੂਥ, ਇਸੇ ਤਰ੍ਹਾਂ ਜਥੇਦਾਰ ਫੌਜਾ ਸਿੰਘ ਜੀ ਧਨੋਰੀ, ਸ਼੍ਰੋਮਣੀ ਅਕਾਲੀ ਦਲ ਫਤਿਹ ਤੋਂ ਸਰਦਾਰ ਕਾਕਾ ਸਿੰਘ ਜੀ ਬਟਾਲਾ, ਸਰਪ੍ਰਸਤ ਦਲਜੀਤ ਸਿੰਘ ਜ਼ਿਲ੍ਹਾ ਮੀਤ ਪ੍ਰਧਾਨ, ਅਮਨਦੀਪ ਸਿੰਘ ਪ੍ਰਧਾਨ, ਉਹ ਸਾਰੇ ਇੱਥੇ ਪਹੁੰਚੇ ਨੇ। ਸਰਦਾਰ ਭਗਤ ਸਿੰਘ ਜੀ।